ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਸ੍ਰੀ ਸੁਰਿੰਦਰ ਕੁਮਾਰ ਅ, ਲਾਂਬਾ ਜੀ ਆਈਪੀਐਸ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੰਮ ਕਰਦਿਆਂ ਜ਼ਿਲ੍ਹਾ ਹੁਸ਼ਿਆਰਪੁਰ ਪੁਲਿਸ ਵੱਲੋਂ ਜਿਹੜੇ ਬਹੁਤ ਅ, ਵੱਡੀ ਉਪਲਬਧੀ ਪ੍ਰਾਪਤ ਕੀਤੀ ਹੈਗੀ ਆ, ਜਿਹਦੇ ਵਿੱਚ ਅਸੀਂ ਜਿਹੜੇ ਅ, ਤਿੰਨ ਦੋਸ਼ੀ ਅਰੈਸਟ ਕੀਤੇ ਆ, ਜਿਹਦੇ ਵਿੱਚ ਉਹਨਾਂ ਨੇ ਅ, ਉਹਨਾਂ ਦੇ ਨਾਮ ਹੈਗੇ ਆ ਜੀ ਅ, ਅ, ਬ- ਬੰਟੀ ਉਰਫ ਭੇਡੂ ਪੁੱਤਰ ਸਤਪਾਲ, ਖਾਨਪੁਰੀ ਗੇਟ, ਰਕੇਸ਼ ਕੁਮਾਰ ਉਰਫ ਵਿੱਕੀ ਪੁੱਤਰ ਰਕੇਸ਼ ਅ, ਵਾਸੀ ਛੇ- ਤਿੰਨ ਸੌ ਅਠਾਹਠ ਕੱਚਾ ਟੋਭਾ, ਥਾਣਾ ਸਿਟੀ ਹੁਸ਼ਿਆਰਪੁਰ, ਜਿਨ੍ਹਾਂ ਵੱਲੋਂ ਇੱਕ ਛੱਬੀ ਅੱਠ ਵੀਹ ਸੌ ਚੌਵੀ ਨੂੰ ਲੜਕੀ ਦਾ ਪੁਰ ਹੀਰਾਂ ਦੇ ਏਰੀਏ ਦੇ ਵਿੱਚ ਉਹਨਾਂ ਨੂੰ ਗਨ ਪੁਆਇੰਟ ਦੇ ਵਿੱਚ ਉਹਦੀ ਜਿਹੜੀ ਚੈਨੀ ਸ- ਅ, ਜਿਹੜੀ ਸਨੈਚਿੰਗ ਕੀਤੀ ਹੋਈ ਸੀਗੀ, ਜਿਹਦੇ ਵਿੱਚ ਅਸੀਂ ਰੈਲੇਵੈਂਟ ਪਾਰਟ ਦੇ ਤਹਿਤ ਉਦੋਂ ਹੀ ਮੁਕੱਦਮਾ ਨੰਬਰ ਜਿਹੜਾ ਅ, ਦਰਜ ਕਰ ਦਿੱਤਾ ਗਿਆ ਸੀਗਾ। ਇਹਨੂੰ ਕਰਦੇ ਹੋਏ ਜਿਹੜੇ ਕੱਲ ਜਿਹੜੇ ਇਹ ਦੋਸ਼ੀ ਜਿਹੜੇ ਅਰੈਸਟ ਕੀਤੇ ਆ, ਜਿਨ੍ਹਾਂ ਨੇ ਵੱਖ-ਵੱਖ ਜਗ੍ਹਾ ਦੇ ਵਿੱਚੋਂ ਜਿਹੜੀਆਂ ਅ, ਪੰਜ ਮੁਕੱਦਮੇ ਜਿਹੜੇ ਅ, ਸਾਡੇ ਟਰੇਸ ਹੋਏ ਹੈਗੇ ਆ ਮਾਡਲ ਟਾਊਨ ਦੇ, ਜਿਹੜੀ ਚੋਰੀ ਤੇ ਸਨੈਚਿੰਗ ਜਿਹੜੀਆਂ ਕੀਤੀਆਂ, ਜਿਹਦੇ ਵਿੱਚ ਮੇਨ ਤੌਰ ਤੇ ਇਹਨਾਂ ਪਾਸੋਂ ਜਿਹੜੀ ਆ ਅ, ਬਸੀ ਖਵਾਜੂ ਵਿਖੇ ਜਿਹੜਾ ਸ਼ਿਵਲਿੰਗ, ਜਿਹੜਾ ਦੁਰਗਾ ਮੰਦਿਰ ਦਾ ਜਿਹੜਾ ਸ਼ਿਵਲਿੰਗ ਚੋਰੀ ਕੀਤਾ ਸੀ, ਉਹਦੇ ਤੇ ਜਿਹੜੀ ਚਾਂਦੀ ਚੋਰੀ ਕੀਤੀ ਆ, ਉਹਦੇ ਵਿੱਚ ਇਹਨੇ ਇੱਕ ਸੁਨਿਆਰੇ ਨੂੰ ਜਿਹੜੀ ਗਾਹਾਂ ਵੇਚ ਦਿੱਤੀ ਸੀ। ਉਹਦੀ ਜਿਹੜੀ ਢਲਾਣ ਬਣਾ ਕੇ ਉਹਨਾਂ ਦੀ ਜਿਹੜੀ ਇੱਟ ਦੇ ਰੂਪ ਵਿੱਚ ਉਹ ਵੀ ਅਸੀਂ ਬਰਾਮਦ ਕਰ ਲਈ ਆ ਤੇ ਇਹਦੇ ਤਹਿਤ ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਆ ਵੱਖ-ਵੱਖ ਜਿਹੜੀਆਂ ਐਫ ਆਈ ਆਰ ਆ, ਉਹਦੇ ਵਿੱਚ ਵੀ ਉਹਨਾਂ ਦੀਆਂ ਅਰੈਸਟ ਪਾ ਕੇ ਜਿਹੜੀਆਂ ਅਸੀਂ ਉਹਨਾਂ ਨੂੰ ਨਾਮਜ਼ਦ ਕਰ ਲਿਆ ਹੈਗਾ ਆ। ਤੇ ਇਹਦੇ ਨਾਲ ਜਿਹੜੇ ਹੋਰ ਵੀ ਆ, ਇਹਨਾਂ ਕੋਲ ਜਿਹੜੀਆਂ ਲੜਕੀ ਪਾਸੋਂ ਜਿਹੜੀ ਇੱਕ ਸੌ ਅ, ਜਿਹੜੀ ਇਹ ਕੀਤੀ ਇੱਕ ਕਿਲੋ ਚਾਰ ਸੌ ਗ੍ਰਾਮ ਜਿਹੜਾ ਅ, ਅ, ਚਾਂਦੀ ਜਿਹੜੀ ਬਰਾਮਦ ਕੀਤੀ ਹੈ, ਇੱਕ ਦੇਸੀ ਪਿਸਟਲ ਬਰਾਮਦ ਕੀਤਾ, ਇੱਕ ਐਕਟਿਵਾ ਵਾਰਦਾਤ ਕੀਤੀ ਆ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਤਕਰੀਬਨ ਹੁਸ਼ਿਆਰਪੁਰ ਦੇ ਵਿੱਚ ਜਿਹੜਾ ਮੰਦਿਰ ਦੇ ਵਿੱਚ ਜਾਂ ਜਿਹੜੀ ਬੰਦ ਕੋਠੀ ਪਈ ਸੀ ਜਾਂ ਕਿਸੇ ਹੋਰ ਰੈਲੇਵੈਂਟ ਪਾਰਟ ਦੇ ਵਿੱਚ ਚੋਰੀਆਂ ਹੁੰਦੀਆਂ, ਜਿਹੜਾ ਕਾਫੀ ਸਾਡਾ ਜਿਹੜਾ ਉਹ ਪੁਰਾ- ਕਾਫੀ ਪੁਰਾਣਾ ਗਰੋਹ ਆ ਜਿਹਨੂੰ ਅਸੀਂ ਬਸਟ ਕੀਤਾ ਹੈਗਾ ਜੀ।
ਸਰ, ਇਹ ਜਿਹਨੇ ਚੋਰੀ ਦਾ ਮਾਲ ਖਰੀਦਿਆ, ਸੁਨਾਰਾ ਜੀ?
ਜਿਹੜਾ ਸੁਨਿਆਰਾ ਵੀ ਕਰ ਲਿਆ, ਉਹਦੇ ਵਿੱਚ ਜਿਹੜਾ ਉਹਦੇ ਤੋਂ ਅਸੀਂ ਚਾਂਦੀ ਵਗੈਰਾ ਵੀ ਜਿਹੜੀ ਪਾ ਕੇ ਜੋ ਰੈਲੇਵੈਂਟ ਪਾਰਟ ਦੇ ਤਹਿਤ ਉਹਨੂੰ ਵੀ ਅਸੀਂ ਨਾਮਜ਼ਦ ਕਰ ਦਿੱਤਾ ਹੈ।
ਸਰ, ਸੁਨਿਆਰਾ ਜਿਹੜਾ ਇਹ ਇੱਕ ਆਮ ਆਦਮੀ ਪਾਰਟੀ ਦੇ ਭਰਾ ਦਾ ਤੇ ਆਗੂ ਹੈ ਕੋਈ ਆਮ ਆਦਮੀ ਪਾਰਟੀ ਦਾ, ਉਹਦਾ ਭਰਾ ਹੈ ਇਹ।
ਨਹੀਂ, ਉਹਦੇ ਬਾਰੇ ਕੋਈ ਸਾਡੇ ਹਜੇ ਇਸ ਚੀਜ਼ ਦਾ ਸਾਹਮਣੇ ਨਹੀਂ ਆਇਆ ਹੈਗਾ, ਕਿਉਂਕਿ ਇਹਦੇ ਵਿੱਚ ਜਿਹੜਾ ਹੈਗਾ ਜਿਹੜੀ ਸੁਨਿਆਰੇ ਦੇ ਵਿੱਚ ਆ, ਉਹਦੇ ਵਿੱਚ ਉਹਨਾਂ ਨੇ ਜਿਹੜੀ ਉਸ ਸ਼ਿਵਲਿੰਗ ਤੋਂ ਚੋਰੀ ਕੀਤਾ ਸੀ, ਉਹਦੇ ਵਿੱਚ ਉਹਨੇ ਜਿਹੜੀ ਚਾਂਦੀ ਗਾਂਹ ਢਾਲ ਕੇ ਤੇ ਜਿਹੜੀ ਉਹਦੀ ਇੱਕ ਚਾਂਦੀ ਦੀ ਇੱਟ ਬਣਾ ਲਈ ਸੀ, ਜਿਹੜੀ ਮੌਕੇ ਦੇ ਉੱਤੇ ਐਸਐਚਓ ਦੇ ਡਿਪਟੀ ਸਾਹਿਬ ਵੱਲੋਂ ਜਿਹੜੀ ਰਿਕਵਰ ਕਰ ਲਈ ਗਈ ਹੈ।
ਠੀਕ ਹੈ ਜੀ, ਤੇ ਕੀ ਹੋਰ ਸਰ ਇਹਦੀ ਹੋਰ ਵੀ ਕਿਸੇ ਕੇਸ ਦੇ ਵਿੱਚ ਭੂਮਿਕਾ 'ਚ ਨਜ਼ਰ ਆਈ ਆ ਜਿਹੜਾ ਸੁਨਿਆਰਾ ਹੈ ਕੋਈ?
ਇਹਨਾਂ ਦੇ ਵਿੱਚ ਇਹ ਤੋਂ ਇਲਾਵਾ ਜਿਹੜੀ ਇਹਦੇ ਵਿੱਚ ਸੱਤ ਮੁਕੱਦਮੇ ਜਿਹੜੇ ਵੱਖ-ਵੱਖ ਚੋਰੀ ਦੇ ਲੁੱਟਾਂ ਖੋਹ ਦੇ ਸਨ, ਜਿਹਦੇ ਵਿੱਚ ਪੰਜ ਮੁਕੱਦਮੇ ਸ- ਅ, ਮਾਡਲ ਟਾਊਨ ਦੇ ਤੇ ਦੋ ਮੁਕੱਦਮੇ ਜਿਹੜੇ ਹੈਗੇ ਆ ਉਹ ਸਿਟੀ ਥਾਣੇ ਦੇ ਜਿਹੜੇ ਅਸੀਂ ਦਰਜ ਕੀਤੇ, ਜਿਨ੍ਹਾਂ ਵਿੱਚ ਇਹਨਾਂ ਨੇ ਚੋਰੀ ਦੀਆਂ ਕੀਤੀਆਂ ਹੈਗੀਆਂ, ਸਨੈਚਿੰਗ ਦੀਆਂ ਕੀਤੀਆਂ ਹੈਗੀਆਂ, ਉਹ ਵੀ ਜਿਹੜੇ ਫਰਦਰ ਸ਼ਾਪ ਦੇ ਵਿੱਚ ਇਹਨਾਂ ਦਾ ਟਰੇਸ ਹੋਈ ਆ। ਫਰਦਰ ਇਨਵੈਸਟੀਗੇਸ਼ਨ ਜਿਹੜੀ ਇਹਦੀ ਚੱਲ ਰਹੀ ਹੈ।
ਤੇ ਇੱਕ ਜਿਹੜਾ ਬਹਾਦਰਪੁਰ ਤੋਂ ਸਰ ਮਹਿਲਾ ਪੁਲਿਸ ਮੁਲਾਜ਼ਮ ਤੋਂ ਲੁੱਟ ਖੋਹ ਹੋਈ ਸੀ ਸੋਨੇ ਦੀ ਚੈਨ, ਉਹਦੇ ਨਾਲ ਵੀ ਹੈਗਾ ਕੋਈ ਇਹਨਾਂ ਦਾ ਤਾਲੁਕ?
ਉਹਦੇ ਉਹਦੇ ਬਾਰੇ ਹਜੇ ਜਿਹੜੀ ਦੇਖੋ ਜੀ ਉਹਨਾਂ ਦਾ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ। ਫਿਲਹਾਲ ਉਹਨਾਂ ਨੇ ਇਹ ਚੀਜ਼ ਦੱਸੀਆਂ ਹੈ ਕਿ ਫਰਦਰ ਇਹਦਾ ਰਿਮਾਂਡ ਲਿਆ ਜਾ ਰਿਹਾ ਤੇ ਉਹਦੇ ਬਾਰੇ ਪੁੱਛ ਗਿੱਛ ਡੂੰਘਾਈ ਨਾਲ ਕੀਤੀ ਜਾ ਰਹੀ ਹੈ।
ਠੀਕ ਹੈ।